ਡਰਾਈਵਰ ਇੱਕ ਹੀ ਜਗ੍ਹਾ ਅੱਠ ਘੰਟੇ ਦੀ ਜਗ੍ਹਾ ਬਾਰਾਂ ਘੰਟੇ, ਪੰਦਰਾਂ ਘੰਟੇ ਗੱਡੀ ਚਲਾਊਗਾ, ਉਹਨੂੰ ਨੀਂਦ ਵੀ ਆਊਗੀ, ਕਿਉਂਕਿ ਪਾਰਟੀ ਕਹਿੰਦੀ ਹੈ ਕਿ ਮੇਰਾ ਮਾਲ ਟਾਈਮ ਨਾਲ ਪਹੁੰਚਾਓ, ਮੇਰਾ ਮਾਲ ਜਲਦੀ ਪਹੁੰਚਾਓ।
ਹੂੰ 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 ਹੂੰ
ਸਾਡੀ ਵੀ ਮਜਬੂਰੀ ਹੈ, ਅਸੀਂ ਡਰਾਈਵਰ ਨੂੰ ਕਹਿੰਦੇ ਹਾਂ ਬਾਈ ਥੋੜ੍ਹੀ ਜਲਦੀ ਚੱਲ, ਕਸੂਰਵਾਰ ਅਸੀਂ ਵੀ ਹਾਂ, ਪਰ ਸਾਡੀ ਮਜਬੂਰੀ ਆ।
ਹੂੰ
ਪਰ ਡਰਾਈਵਰ ਵੀ ਕੀ ਕਰੇ, ਜੇ ਗੱਡੀ ਪਹੁੰਚਾਉਣੀ ਹੈ, ਤਨਖਾਹ ਵੀ ਲੈਣੀ ਹੈ, ਬੱਚੇ ਵੀ ਪਾਲਣੇ ਨੇ, ਅੱਠ ਘੰਟੇ ਦੀ ਬਜਾਏ ਬਾਰਾਂ ਘੰਟੇ ਗੱਡੀ ਚਲਾਉਣੀ ਹੈ। ਇਹ ਮਜਬੂਰੀਆਂ ਮਜਬੂਰੀ ਮਜਬੂਰੀਆਂ ਨੇ ਸਰ, ਇਹ ਮੁਸ਼ਕਲਾਂ ਨੇ, ਇਹਨੇ ਮੁਸ਼ਕਲਾਂ ਕਹਿੰਦੇ ਆਪਾਂ।
ਹੂੰ ਤੇ ਫਿਰ ਇਸੇ ਕਰਕੇ ਮੈਨੂੰ ਲੱਗਦਾ ਕਿ ਡਰਾਈਵਰ ਕਹਿੰਦੇ ਆ, ਜਿਵੇਂ ਵੀਡੀਓ ਵਾਇਰਲ ਹੁੰਦੀਆਂ ਨੇ ਵੀ ਇੰਸਟਾਗ੍ਰਾਮ ਤੇ ਵੀ ਦੇਖੀ ਦੀਆਂ ਨੇ ਜਾਂ ਹੋਰ ਜਗ੍ਹਾ ਸੋਸ਼ਲ ਮੀਡੀਆ ਤੇ ਵੀ ਕੋਈ ਜਿਵੇਂ ਨਸ਼ੀਲਾ ਪਦਾਰਥ ਕੋਈ ਕਹਿ ਲਓ ਲੈ ਰਹੇ ਨੇ, ਜਾਂ ਕੋਈ ਕਹਿੰਦੇ ਭੁੱਕੀ ਖਾ ਰਹੇ ਆ ਜਾਂ ਕੋਈ ਡੋਡੇ ਖਾ ਰਿਹਾ ਹੈ ਨਾ, ਵੀ ਉਹ ਪੀਣ ਦੀ ਕੋਸ਼ਿਸ਼ ਕਰਦੇ ਆ, ਵੀ ਫੇਰ ਡਰਾਈਵਿੰਗ ਹੁੰਦੀ ਆ, ਵੀ ਇਹ ਇਹ ਵਾਕਈ ਲਾਜ਼ਮੀ ਹੈ ਚੀਜ਼ ਜਾਂ ਕੋਈ ਆਪਣੇ ਨਸ਼ੇ ਦੀ ਤੋੜ ਪੂਰੀ ਕਰਨ ਨੂੰ ਕਰਦੇ ਨੇ?
ਜੀ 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 ਜੀ। ਦੇਖੋ, ਜਿੱਥੇ ਤੱਕ ਆਪਾਂ ਗੱਲ ਕਰੀਏ, ਕੋਈ ਭੁੱਕੀ ਜਾਂ ਅਫੀਮ ਨਸ਼ਾ ਹੈ, ਸਭ ਇਲੀਗਲ,
ਹੂੰ ਹੂੰ
ਸਭ ਇਲੀਗਲ ਹੈ, ਕੋਈ ਲੀਗਲ ਨਹੀਂ ਹੈ।
ਹੂੰ ਹੂੰ
ਜੇ ਕਿਤੇ ਮਿਲਦਾ ਹੈ ਤੇ ਡਰਾਈਵਰ ਖਾਂਦੇ ਨੇ।
ਹੂੰ ਹੂੰ
ਜਿੱਥੇ ਤੱਕ ਗੱਲ ਕਰੀਏ ਨਸ਼ਾ ਲੱਗਣ ਦੀ, ਸਾਰੇ ਧਿਰਾਂ, ਸਾਰੇ ਡਰਾਈਵਰ ਕੋਈ ਇੱਕੋ ਜਿਹੇ ਨਹੀਂ ਹੁੰਦੇ।
ਹੂੰ ਹੂੰ
ਕੁਝ ਡਰਾਈਵਰ ਐਸੇ ਵੀ ਨੇ ਜੋ ਰਾਧਾ ਸੁਆਮੀ ਵੀ ਨੇ, ਕੁਝ ਡਰਾਈਵਰ ਇਹੋ ਜਿਹੇ ਵੀ ਨੇ ਜਿਨ੍ਹਾਂ ਨੇ ਗੁਰੂ ਦਾ ਅੰਮ੍ਰਿਤ ਧਾਰਿਆ ਹੋਇਆ, ਅੰਮ੍ਰਿਤਧਾਰੀ ਵੀ ਨੇ, ਜਿਹੜੇ ਗੱਡੀ ਚਲਾ ਕੇ ਵੀ ਨਸ਼ਾ ਨਹੀਂ ਕਰਦੇ।
ਹੂੰ ਹੂੰ ਹੂੰ
ਰਾਧਾ ਸੁਆਮੀ ਨੇ, ਡਰਾਈਵਿੰਗ ਕਰਦੇ ਨੇ, ਉਹ ਵੀ ਨਸ਼ਾ ਨਹੀਂ ਕਰਦੇ। ਪਰ ਜਿਹਨੇ ਨਸ਼ਾ ਕਰਨਾ ਹੈ, ਜਿਹਨੂੰ ਲਤ ਲੱਗੀ ਹੈ, ਉਹਨੇ ਕਰ ਹੀ ਲੈਣਾ, ਕਿਉਂਕਿ ਬਾਹਰ ਡਰਾਈਵਰ ਚੱਲਦੇ ਨੇ, ਬਾਹਰ ਨਸ਼ਾ ਮਿਲ ਵੀ ਜਾਂਦਾ ਡਰਾਈਵਰਾਂ ਨੂੰ, ਰੋਜ਼ ਪੁਲਿਸ ਫੜਦੀ ਵੀ ਹੈ, ਕੇਸ ਵੀ ਬਣਦੇ ਨੇ, ਡਰਾਈਵਰ ਅੰਦਰ ਵੀ ਹੁੰਦੇ ਨੇ, ਗੱਡੀਆਂ ਵੀ ਬੰਦ ਹੁੰਦੀਆਂ ਨੇ, ਜਿਹੜੇ ਸਮਗਲਰ ਨੇ ਵੇਚਣ ਵਾਲੇ ਉਹ ਵੀ ਫੜੇ ਜਾਂਦੇ ਨੇ।
ਹੂੰ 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 ਹੂੰ
ਪਰ ਜਿਨ੍ਹਾਂ ਨੇ ਨਸ਼ਾ ਕਰਨਾ ਹੈ, ਉਹਨੇ ਕਰ ਹੀ ਲੈਣਾ। ਹੁਣ ਅਸੀਂ ਆਮ ਦੇਖਦੇ ਹਾਂ ਲੇਬਰ ਤਬਕਾ, ਉਹ ਵੀ ਨਸ਼ਾ ਕਰ ਲੈਂਦੇ ਨੇ, ਜੇ ਉਹ ਚੀਜ਼ ਨਹੀਂ ਮਿਲਦੀ ਸ਼ਰਾਬ ਪੀ ਲੈਂਦੇ ਨੇ।
ਹੂੰ
ਸ਼ਰਾਬ ਵੀ ਇੱਕ ਨਸ਼ਾ ਹੈ, ਉਹ ਵੀ ਸਰਕਾਰ ਦਾ ਦਿੱਤਾ ਹੋਇਆ ਨਸ਼ਾ, ਕਿਸੇ ਦਾ ਪ੍ਰਾਈਵੇਟ ਨਹੀਂ ਹੈ।
ਹੂੰ ਹੂੰ
ਇਸ ਲਈ ਭਾਈ ਸਾਹਿਬ ਵੀ ਜੋ ਨਸ਼ੇ ਦੀ ਲਤ ਹੈ, ਉਹ ਜ਼ਰੂਰੀ ਨਹੀਂ ਹੈ ਕਿ ਟਰੱਕ ਜਾ ਕੇ ਚਲਾ ਕੇ ਹੀ ਲੱਗਣੀ ਹੈ, ਉਹ ਕਿਸੇ ਤਰ੍ਹਾਂ ਵੀ ਲੱਗ ਸਕਦੀ ਹੈ।
ਹੂੰ ਹੂੰ ਲੇਕਿਨ ਬਦਨਾਮ ਬਦਨਾਮ ਟਰੱਕਾਂ ਵਾਲੇ ਹੋ ਜਾਂਦੇ ਨੇ, ਡਰਾਈਵਰ ਹੋ ਜਾਂਦੇ।
ਜਿਹਨੇ ਨਹੀਂ ਕਰਨਾ, ਹਾਂ ਦੇਖੋ ਟਰੱਕਾਂ ਵਾਲੇ ਬਦਨਾਮ ਨੇ ਕਿ ਇਹ ਬਾਹਰ ਜਾਂਦੇ ਨੇ, ਵਿਚਾਰੇ ਨੀਂਦ ਝਾਕਦੇ ਨੇ। ਜੇ ਸਡਨਲੀ ਵੀ ਕਿਸੇ ਟਰੱਕ ਡਰਾਈਵਰ ਤੋਂ ਕੋਈ ਐਕਸੀਡੈਂਟ ਜਾਂ ਛੋਟਾ ਮੋਟਾ ਕੋਈ ਕਾਰਨਾਮਾ ਹੋ ਜਾਂਦਾ, ਤਾਂ ਉੱਥੇ ਸੁਣਨ ਨੂੰ ਪਬਲਿਕ ਤੋਂ ਇਹੀ ਮਿਲਦਾ ਕਿ ਇਹਨੇ ਨਸ਼ਾ ਕੀਤਾ ਹੋਊਗਾ, ਇਹਨੇ ਸ਼ਰਾਬ ਪੀਤੀ ਹੋਊਗੀ, ਇਹ ਨਸ਼ੇ 'ਚ ਗੱਡੀ ਚਲਾਉਂਦੇ ਆ, ਇਹ ਸ਼ਰਾਬ ਪੀਂਦੇ ਆ।
ਹੂੰ ਹੂੰ ਹੂੰ
ਕਿਉਂਕਿ ਮਹਿਕਮਾ ਇਸ ਕਰਕੇ ਬਦਨਾਮ ਕੀਤਾ ਜਾਂਦਾ ਕਿ ਡਰਾਈਵਰ ਨਸ਼ਾ ਕਰਕੇ ਹੀ ਗੱਡੀ ਚਲਾਉਂਦੇ ਨੇ, ਚਾਹੇ ਵਿਚਾਰੇ ਨੂੰ ਦੋ ਘੰਟੇ ਨੀਂਦ ਵੱਧ ਕਿਉਂ ਨਾ ਆਉਂਦੀ ਹੋਵੇ, ਚਾਹੇ ਰਾਤੀ ਸੁੱਤਾ ਨਾ ਹੋਵੇ, ਇਲਜ਼ਾਮ ਉਹਦੇ 'ਤੇ ਨਸ਼ੇ ਦਾ ਹੀ ਲੱਗਦਾ।
ਹੂੰ ਨਹੀਂ, ਫਿਰ ਆਪਾਂ ਐਸੋਸੀਏਸ਼ਨ ਦੇ ਵਿੱਚ ਇਹ ਕਹਿ ਨਹੀਂ ਸਕਦੇ ਕਿ ਡਰਾਈਵਰਾਂ ਨੂੰ ਵੀ ਵੀ ਇੱਦਾਂ ਦੀ ਵੀਡੀਓ ਨਾ ਹੀ ਪਾਈਆਂ ਜਾਣ, ਜਿੱਥੇ ਹੁਣ ਰਾਜਸਥਾਨ ਜਾਂਦੇ ਜਾਂ ਕਿਤੇ ਜਾਂਦੇ ਨੇ ਕਿਸੇ ਸਟੇਟ 'ਚ, ਉਹ ਦੇਖਦਾ ਵੀ ਡੋਡੇ ਜੇ ਕੋਈ
ਹਾਂਜੀ ਹਾਂਜੀ
ਠੇਕੇ ਨੇ ਜਾਂ ਕੁਝ ਹੋਰ ਨੇ, ਹਨਾ, ਉਹ ਵੀਡੀਓ ਬਣਾ ਬਣਾ ਕੇ ਪਾਉਂਦੇ ਨੇ ਫਿਰ ਡਰਾਈਵਰ ਵੀ, ਉਹਨਾਂ ਨੂੰ ਵੀ ਮਨਾ ਕੀਤਾ ਜਾ ਸਕਦਾ ਵੀ ਇਸ ਚੀਜ਼ ਨੂੰ ਨਾ ਪਾਇਆ ਜਾਵੇ, ਲੋਕ ਦੇਖਦੇ ਨੇ ਫਿਰ ਉਸ ਚੀਜ਼ ਨੂੰ ਦੇਖ ਕੇ ਕਹਿੰਦੇ ਨੇ ਫਿਰ ਇਹ ਚੀਜ਼।
ਦੇਖੋ ਸਾਰੇ, ਮੈਂ ਪੈਸੇ ਪਹਿਲੇ ਵੀ ਗੱਲ ਕਰ ਚੁੱਕੇ ਹਾਂ ਤੁਹਾਡੇ ਮਾਧਿਅਮ ਕਿ ਸਾਰੇ ਡਰਾਈਵਰ ਇੱਕੋ ਵਰਗੇ ਨਹੀਂ ਹੈ।
ਹੂੰ
ਕੁਝ ਡਰਾਈਵਰ ਇਹੋ ਜਿਹੇ ਵੀ ਨੇ ਜੇ ਨਸ਼ਾ ਕਰਦੇ ਵੀ ਨੇ ਤੇ ਕਹਿੰਦੇ ਕਿਸੇ ਨੂੰ ਮਹਿਸੂਸ ਵੀ ਨਾ ਹੋਵੇ, ਕਿਸੇ ਨੂੰ ਪਤਾ ਵੀ ਨਾ ਲੱਗੇ।
ਹੂੰ ਹੂੰ
ਕੁਝ ਬੰਦੇ ਇਹੋ ਜਿਹੇ ਵੀ ਨੇ ਜੋ ਸ਼ਰਾਬ ਵੀ ਪੀਂਦੇ ਨੇ। ਮੈਂ ਆਮ ਪਾਰਟੀ ਦੀ ਵੀ ਗੱਲ ਕਰਦਾ, ਮੈਂ ਇਕੱਲੇ ਆਪਣੇ ਮਹਿਕਮੇ ਦੀ ਗੱਲ ਨਹੀਂ ਕਰਦਾ।
ਹੂੰ
ਤੁਸੀਂ ਆਮ ਵਿਆਹ ਸ਼ਾਦੀ ਦੇਖੋ, ਜੋ ਸ਼ਰਾਬ ਪੀਂਦੇ ਨੇ, ਬਣਾਓ ਵੀਡੀਓ, ਭੰਗੜਾ ਪਾਉਣਾ ਬਣਾਓ ਵੀਡੀਓ, ਡਾਂਸ ਕਰਨਾ ਗਲਾਸ ਨੂੰ ਸਿਰ ਤੇ ਰੱਖ ਕੇ ਬਣਾਓ ਵੀਡੀਓ।
ਹਾਂ,
ਤੁਸੀਂ ਅਕਸਰ ਦੇਖਦੇ ਹੋਣੇ ਹੋ ਕਿ YouTube ਤੇ ਚੈਨਲਾਂ ਤੇ ਆਮ ਵਿਆਹ ਸ਼ਾਦੀ ਦੀਆਂ, ਸ਼ਰਾਬ ਪੀਂਦੇ ਦੀਆਂ ਵੀਡੀਓ ਆਉਂਦੀਆਂ ਨੇ। ਇਸ ਲਈ ਸ਼ੌਂਕ ਹਰ ਇੱਕ ਬੰਦਾ ਕਰਦਾ, ਪਰ ਮਹਿਕਮਾ ਬਦਨਾਮ ਹੋਣ ਕਰਕੇ ਡਰਾਈਵਰਾਂ ਦੀ ਜਿਹੜੀ ਜ਼ਿਆਦਾ ਹਾਈਲਾਈਟ ਹੁੰਦੀ ਹੈ, ਜੋ ਕਿ ਵਿਚਾਰੇ ਗਰੀਬ ਨੇ, ਅਮੀਰ ਲੋਕਾਂ ਦੀ ਵੀਡੀਓ ਆਉਂਦੀ ਹੈ ਤੇ ਸ਼ੋਸ਼ਾ ਡਰਾਈਵਰ ਦੀ ਆਉਂਦੀ ਹੈ ਤੇ ਗਰੀਬ ਹੈ ਵਿਚਾਰਾ, ਉਹ ਜ਼ਿਆਦਾ ਹਾਈਲਾਈਟ ਹੁੰਦੀ ਹੈ ਕਿ ਇਹਨਾਂ ਦਾ ਤਾਂ ਕੰਮ ਹੀ ਇਹੀ ਹੈ।
ਹੂੰ ਹੂੰ ਹੂੰ
ਕਰਦੇ ਸਾਰੇ ਹੀ ਨੇ, ਪਰ ਨਾਮ ਜ਼ਿਆਦਾ ਬਦਨਾਮ ਡਰਾਈਵਰਾਂ ਦਾ ਹੁੰਦਾ।
ਹੂੰ
ਜਦ ਕਿ ਡਰਾਈਵਰਾਂ ਨੂੰ ਨਸ਼ਾ ਕਿੱਥੋਂ ਕਰਦੇ ਨੇ? ਜੇ ਕਿਤੋਂ ਮਿਲਦਾ, ਜੇ ਕੋਈ ਵੇਚਦਾ, ਕੋਈ ਖਰੀਦਦਾ, ਅੱਗੇ ਇਹਨਾਂ ਨੂੰ ਵੇਚਦਾ, ਇਹਨਾਂ ਤੱਕ ਪਹੁੰਚਦਾ, ਨਸ਼ਾ ਕਰਦੇ ਨੇ ਤਾਂ ਹੀ ਵੀਡੀਓ ਬਣਦੀ ਹੈ ਨਾ।
ਹੂੰ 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 ਹੂੰ
ਸਰਕਾਰ ਪਿੱਛੋਂ ਹੀ ਨੱਥ ਪਾਵੇ ਤਾਂ ਕਿ ਨਾ ਵਿਕੇ, ਨਾ ਇਹਨਾਂ ਤੱਕ ਆਵੇ, ਨਾ ਵੀਡੀਓ ਬਣੇ ਤੇ ਨਾ ਕੋਈ ਦੇਖੇ।
ਲੱਗਦਾ ਵੀ ਨੱਥ ਨਹੀਂ ਪਈ, ਸਰਕਾਰ ਤਾਂ ਕਹਿੰਦੀ ਅਸੀਂ ਨਸ਼ਾ ਜਿਹੜਾ ਆ ਜੜ ਤੋਂ ਖਤਮ ਕਰਤਾ ਆ, ਰੀੜ੍ਹ ਦੀ ਹੱਡੀ ਵੀ ਤੋੜਤੀ ਹੈ।
ਸਰ ਜੀ ਬਿਲਕੁਲ ਸਰਕਾਰ ਜ਼ੋਰ ਲਗਾ ਰਹੀ ਹੈ, ਸੈਂਟਰ ਸਰਕਾਰ ਵੀ ਲਗਾ ਰਹੀ ਹੈ, ਸਾਡੇ ਪੰਜਾਬ ਸਰਕਾਰ, ਸਾਡੇ ਸੀ ਐਮ ਸਰ ਭਗਵੰਤ ਮਾਨ ਜੀ ਵੀ ਨਸ਼ੇ ਵਿਰੁੱਧ ਪੂਰੀ ਮੁਹਿੰਮ ਚਲਾਈ ਹੋਈ ਹੈ।
ਹੂੰ ਹੂੰ ਹੂੰ
ਪਰ ਜਿੱਥੇ ਤੱਕ ਗੱਲ ਕਰਦੇ ਹਾਂ, ਤੁਸੀਂ ਪਹਿਲਾਂ ਸਵਾਲ ਕੀਤਾ ਕਿ ਵੀਡੀਓ ਬਣਦੀ ਹੈ, ਵੀਡੀਓ ਕਿੱਥੋਂ ਬਣਦੀ ਹੈ ਤੇ ਨਸ਼ਾ ਮਿਲਦਾ ਕਿੱਥੋਂ ਮਿਲਦਾ?
ਹੂੰ ਹੂੰ
ਜੇ ਕੋਈ ਲਿਆਂਦਾ, ਲਿਆਂਦਾ ਕਿੱਥੋਂ ਹੈ? ਜੇ ਕੋਈ ਵੇਚਦਾ। ਜਿਹੜਾ ਲਿਆਂਦਾ ਉਹ ਵੀ ਤੁਹਾਡੇ ਇੰਡੀਆ ਦਾ ਨਾਗਰਿਕ ਹੈ, ਜਿਹੜਾ ਵੇਚਦਾ ਉਹ ਵੀ ਇੰਡੀਆ ਦਾ ਨਾਗਰਿਕ ਹੈ।
ਹੂੰ ਹੂੰ
ਜਿੱਥੋਂ ਵਿਕਦਾ ਉੱਥੇ ਵੀ ਸਰਕਾਰ ਹੈ, ਜਿੱਥੋਂ ਖਰੀਦਿਆ ਜਾਂਦਾ ਉੱਥੇ ਵੀ ਕੋਈ ਸਰਕਾਰ ਹੈ, ਜਿੱਥੇ ਅੱਗੇ ਆ ਕੇ ਵਿਕਦਾ ਉੱਥੇ ਵੀ ਸਰਕਾਰ ਹੈ।
ਹੂੰ ਜਿਹੜੀ ਸਾਰੇ ਪਾਸੇ ਮਾਰ ਪੈਂਦੀ ਹੈ ਬੰਦੇ ਨੂੰ, ਆਮ ਨੂੰ ਹੀ ਪੈਂਦੀ,
ਆਮ ਨੂੰ ਹੀ ਪੈਂਦੀ ਹੈ। ਨੱਥ ਕਿਹਨੇ ਪਾਣੀ ਹੈ? ਸਰਕਾਰਾਂ ਨੇ ਪਾਣੀ ਹੈ।
ਹੂੰ
ਹੁਣ ਸਰਕਾਰ ਦੇਖੇ ਵੀ ਅਸੀਂ ਕਿੰਨੀ ਨੱਥ ਪਾਈ ਹੈ, ਅੱਗੇ ਨਸ਼ਾ ਕਿੱਥੋਂ ਆ ਰਿਹਾ, ਕਿੱਥੇ ਵਿਕ ਰਿਹਾ, ਇਹ ਤਾਂ ਸਰਕਾਰਾਂ ਦਾ ਕੰਮ ਹੈ, ਸਰਕਾਰਾਂ ਦੇਖਣਗੀਆਂ।
ਅੱਛਾ, ਤੁਸੀਂ ਸਮਗਲਰ ਦੀ ਗੱਲ ਕਰਦੇ ਹੋ ਕਿ ਸਮਗਲਰ ਵੀ ਹੁੰਦੇ ਨੇ ਹਨਾ ਵਿੱਚ ਵਿਚਾਲੇ ਸਮਗਲਿੰਗ ਕਰਦੇ ਜਦੋਂ ਵੀ ਇਹ ਇਹਦੇ ਹੱਥ ਤੇ ਵੀ ਚੜ੍ਹ ਜਾਂਦੇ ਨੇ ਕਿ ਅਜਿਹੇ ਡਰਾਈਵਰ ਹੁੰਦੇ ਨੇ, ਵੀ ਐਦਾਂ ਦੇ ਵੀ ਕੇਸ ਆਏ ਨੇ ਵੀ ਡਰਾਈਵਰਾਂ ਦੇ ਕੋਲੋਂ ਨਸ਼ੇ ਫੜੇ ਗਏ ਨੇ?
ਜੀ, ਦੇਖੋ, ਕਈ ਡਰਾਈਵਰ ਨਸ਼ਾ ਲਿਆ ਕੇ ਵੇਚਦੇ ਵੀ ਨੇ।
ਹੂੰ।
ਅਕਸਰ ਆਪਾਂ ਅਖਬਾਰਾਂ 'ਚ ਪੜ੍ਹਦੇ ਹਾਂ, ਅਕਸਰ ਪਰਚੇ ਦਰਜ ਹੁੰਦੇ ਨੇ, ਅਕਸਰ ਦੇਖਦੇ ਹਾਂ ਡਰਾਈਵਰ ਨੂੰ ਜੇਲ੍ਹ ਹੋ ਗਈ, ਗੱਡੀ ਬੌਂਡ ਹੋ ਗਈ।
ਹੂੰ। ਹੂੰ। ਹੂੰ।
ਪਰ ਆਮ ਤੌਰ ਤੇ ਦੇਖਣ ਨੂੰ ਇਹ ਮਿਲਿਆ ਕਿ ਕਈ ਵਾਰੀ ਡਰਾਈਵਰ ਨੂੰ ਬਿਨਾਂ ਦੱਸੇ ਸਮਾਨ ਟਰੱਕ 'ਚ ਰੱਖਿਆ ਜਾਂਦਾ।
ਹੂੰ।
ਕਈ ਲੋਕ ਸਮਗਲਰ ਆਪਣੇ ਆਪ ਨੂੰ ਵਪਾਰੀ ਬਣ ਕੇ ਵੀ, ਯਾਤਰੀ ਬਣ ਕੇ ਵੀ, ਕਿ ਮੈਂ ਉੱਥੇ ਜਾਣਾ, ਮੇਰਾ ਕੁਝ ਮਾਲ ਹੈ, ਤੁਸੀਂ ਇਹਦਾ ਭਾੜਾ ਲੈ ਲਿਓ, ਕਿਉਂਕਿ ਡਰਾਈਵਰ ਨੂੰ ਕਈ ਵਾਰੀ ਨਹੀਂ ਪਤਾ ਹੁੰਦਾ ਕਿ ਸਮਾਨ ਦੇ ਵਿੱਚ ਕੀ ਹੈ।
ਹੂੰ।
ਲੇਕਿਨ ਜਦੋਂ ਪੁਲਿਸ ਨੂੰ ਕਿਤੋਂ ਵੀ ਇਨਫੋਰਮੇਸ਼ਨ ਮਿਲਦੀ ਹੈ, ਉਹ ਟਰੱਕ ਰੋਕਦੀ ਹੈ, ਚਾਹੇ ਉਹ ਕਸੂਰ ਸਮਗਲਰ ਦਾ, ਪਰ ਉਹਦੇ 'ਚ ਕਸੂਰਵਾਰ ਡਰਾਈਵਰ ਵੀ ਗਿਣਿਆ ਜਾਂਦਾ ਹੈ, ਕਸੂਰਵਾਰ ਗੱਡੀ ਵੀ ਗਿਣੀ ਜਾਂਦੀ ਹੈ, ਕਿਉਂਕਿ ਗੱਡੀ ਇੱਕ ਕੇਸ ਪ੍ਰਾਪਰਟੀ ਹੋ ਗਈ।
ਹੂੰ। ਹੂੰ।
ਜੇ ਕੋਈ ਵੀ ਸਮਗਲਰ ਕੋਈ ਵੀ ਨਸ਼ਾ ਗੱਡੀ 'ਚ ਰੱਖ ਕੇ ਲੈ ਕੇ ਆ ਰਿਹਾ, ਚਾਹੇ ਡਰਾਈਵਰ ਨੂੰ ਪਤਾ ਹੈ ਚਾਹੇ ਨਹੀਂ ਪਤਾ, ਕਸੂਰਵਾਰ ਡਰਾਈਵਰ ਵੀ ਬਣੇਗਾ, ਕਸੂਰਵਾਰ ਗੱਡੀ ਵੀ ਬਣੇਗੀ।
ਹੂੰ।
ਜੇ ਕੱਲ੍ਹ ਨੂੰ ਕੋਈ ਪੁਲਿਸ ਨਾਕਾਬੰਦੀ ਕਿਤੇ ਵੀ ਰੋਕਦੀ ਆ, ਤਾਂ ਜੇ ਕੋਈ ਨਸ਼ਾ ਫੜਿਆ ਜਾਊਗਾ, ਵਪਾਰੀ ਫੜਿਆ ਜਾਊਗਾ, ਤਾਂ ਡਰਾਈਵਰ ਵੀ ਫੜਿਆ ਜਾਊਗਾ ਤੇ ਗੱਡੀ ਵੀ ਫੜੀ ਜਾਊਗੀ।
ਹੂੰ। ਹੂੰ।
ਕਸੂਰਵਾਰ ਸਾਰੇ ਹੀ ਬਣਦੇ ਨੇ। ਪਰ ਕਈ ਵਾਰੀ ਜਿਹੜਾ ਨਸ਼ਾ ਉਹ ਰੱਖ ਕੇ ਸਮਗਲਰ ਹੀ ਲੈ ਕੇ ਆਉਂਦੇ ਨੇ, ਡਰਾਈਵਰ ਨੂੰ ਪਤਾ ਨਹੀਂ ਹੁੰਦਾ, ਪਰ ਮਜਬੂਰੀ ਹੈ ਹਰ ਤਰ੍ਹਾਂ ਦੀ, ਅਗਲਾ ਫਸ ਵੀ ਜਾਂਦਾ।
ਹੂੰ।
ਪਰ ਦੇਖਣ ਨੂੰ ਇਹ ਵੀ ਮਿਲਿਆ ਕਿ ਕਈ ਵਾਰ ਸਾਡੇ ਡਰਾਈਵਰ ਵਿਚਾਰੇ ਕਿਰਾਏ ਦੇ ਲਾਲਚ ਵੀ ਆ ਜਾਂਦੇ ਨੇ।
ਹੂੰ। ਆ ਵੀ ਉਹਨਾਂ ਦਾ ਸ਼ਾਇਦ ਪੈਸਾ ਘੱਟ ਬਣਦਾ ਇਸ ਇਸ ਫੀਲਡ ਦੇ ਵਿੱਚ, ਤਾਂ ਕਰਕੇ ਇਸ ਵੱਲ ਜਾਂਦੇ ਆ।
ਦੇਖੋ, ਇਹ ਤਾਂ ਤਨਖਾਹ ਹੀ ਹੈ ਨਾ।
ਹੂੰ।
ਜੇ ਗੱਲ ਕਰੀਏ ਹੇਰਾ ਫੇਰੀ ਦੀ, ਤੁਹਾਡਾ ਰੋਟੀ ਵੀ ਖਾਣੀ, ਮਾਲਕ ਨੂੰ ਕੀ ਬਚੇਗਾ, ਉਹ ਡਰਾਈਵਰ ਨੂੰ ਕੀ ਦੇਗਾ?
ਹੂੰ। ਹੂੰ।
ਕਈ ਵਾਰੀ ਸਮਗਲਰ ਕਹਿ ਦਿੰਦਾ ਵੀ ਭਾਈ ਮੈਂ ਨਹੀਂ ਨਸ਼ਾ ਰੱਖਣਾ, ਇਹਨੂੰ ਉੱਥੇ ਲਾਣਾ, ਤੂੰ ਮੇਰੇ ਕੋਲ ਡਬਲ ਕਿਰਾਇਆ ਲੈ ਲਈ ਜਾਂ ਚਾਰ ਗੁਣਾ ਲੈ ਲਈ।
ਹੂੰ। ਹੂੰ।
ਕਈ ਵਾਰੀ ਡਰਾਈਵਰ ਵਿਚਾਰਾ ਲਾਲਚ 'ਚ ਆ ਵੀ ਜਾਂਦਾ, ਲਾਲਚ ਜਾ ਕੇ ਕੰਮ ਕਰ ਵੀ ਲੈਂਦਾ, ਲੰਘ ਗਿਆ ਤੇ ਠੀਕ ਹੈ, ਫਸ ਗਿਆ ਤਾਂ ਕੇਸ ਹੈ।
ਹੂੰ। ਵੀ ਇਹ ਮਜਬੂਰੀਆਂ ਬਸ ਹੋ ਕੇ ਫਿਰ ਇਸ ਚੀਜ਼ ਵਿੱਚ ਪੈ ਗਈ।
ਬਾ ਪਾਪੀ ਪੇਟ ਦਾ ਸਵਾਲ ਹੈ ਜੀ, ਤੇ ਪੇਟ ਦਾ ਨਹੀਂ ਸਰਦਾ, ਨਹੀਂ ਪੂਰਾ ਹੁੰਦਾ, ਖਰਚੇ ਜ਼ਿਆਦਾ ਨੇ, ਘਰਾਂ ਦੇ ਖਰਚੇ ਜ਼ਿਆਦਾ ਨੇ, ਬੱਚੇ ਪੜ੍ਹਾਉਣੇ ਔਖੇ ਨੇ, ਫੀਸਾਂ ਔਖੀਆਂ ਨੇ।
ਹੂੰ।
ਜੇ ਸਰਕਾਰਾਂ ਵੱਲੋਂ ਕੋਈ ਹੋਰ ਅਰੇਂਜਮੈਂਟ ਹੋਵੇ, ਕੋਈ ਬੱਚੇ ਨੂੰ ਪੜ੍ਹਾਉਣ ਦਾ ਇੰਤਜ਼ਾਮ, ਕੋਈ ਫ੍ਰੀ ਪੜ੍ਹਾਈ, ਕੋਈ ਫੀਸਾਂ ਫ੍ਰੀ ਕੁਝ ਹੋਣ, ਤਾਂ ਇਹਨਾਂ ਨੂੰ ਕੁਝ ਰਾਹਤ ਮਿਲੇ।
ਹੂੰ।
ਜੇ ਸਭ ਕੁਝ ਹੀ ਮੁੱਲ ਦਾ ਤੇ ਵਿਚਾਰੇ ਕਰਨ ਵੀ ਕੀ?
ਨਹੀਂ, ਲੇਕਿਨ ਸਰਕਾਰ ਤਾਂ ਇਹ ਕਹਿੰਦੀ ਹੈ ਨਾ ਵੀ ਅਸੀਂ ਬੱਚਿਆਂ ਨੂੰ ਜਿਹੜੀ ਪੜ੍ਹਾਈ ਦਿੰਦੇ ਪਏ ਆ ਸਰਕਾਰੀ ਸਕੂਲਾਂ ਦੇ ਵਿੱਚ ਜਾਂ ਸਰਕਾਰੀ ਕਾਲਜਾਂ ਤਾਂ ਫੀਸ ਹੀ ਬਹੁਤ ਘੱਟ ਹੁੰਦੀ ਹੈ, ਪੜ੍ਹਾ ਸਕਦੇ ਆ ਆਰਾਮ ਦੇ ਨਾਲ ਉੱਥੇ ਤਾਂ।
ਦੇਖੋ, ਜਿਹੜੇ ਸਕੂਲਾਂ ਦੀ ਗੱਲ ਹੈ, ਤੁਹਾਡੀ ਗੱਲ ਠੀਕ ਹੈ, ਪਰ ਇਕੱਲੇ ਫੀਸ ਹੀ ਗੋਡ ਨਹੀਂ ਕਰਦੀ, ਹੋਰ ਖਰਚੇ ਬੜੇ ਨੇ, ਘਰਾਂ ਦੇ ਖਰਚੇ ਬੜੇ ਨੇ।
ਹੂੰ। ਹੂੰ। ਹੂੰ।
ਕੋਈ ਦੁੱਧ ਅੱਜ ਕੱਲ੍ਹ ਕੋਈ ਦੇਖੋ ਸੌ ਰੁਪਏ ਕਿਲੋ ਪਹੁੰਚਿਆ ਪਿਆ, ਕਿਸੇ ਵੀ ਚੀਜ਼ ਦਾ ਭਾਅ ਦੇਖ ਲਓ, ਘਰ ਦਾ ਕਰਿਆਨਾ ਦੇਖ ਲਓ, ਕੋਈ ਸਬਜ਼ੀ ਦੇਖ ਲਓ, ਕੋਈ ਫਰੂਟ ਦੇਖ ਲਓ, ਕੋਈ ਕੱਪੜਾ ਦੇਖ ਲਓ, ਜ਼ਰੂਰਤ ਤਾਂ ਹਰ ਚੀਜ਼ ਦੀ ਹੈ ਨਾ।
ਹੂੰ।
ਜੇ ਆਪਾਂ ਬੱਚੇ ਨੂੰ ਸਰਕਾਰੀ ਸਕੂਲ ਵੀ ਪੜ੍ਹਾਉਣਾ, ਇਕੱਲੀ ਫੀਸ ਤੇ ਕੋਟ ਨਹੀਂ ਕਰਦੀ, ਉਹਨੇ ਯੂਨੀਫਾਰਮ ਵੀ ਪਾ ਕੇ ਜਾਣੀ ਹੈ, ਉਹਨੇ ਸ਼ੂਜ਼ ਵੀ ਪਾ ਕੇ ਜਾਣੇ ਆ, ਉਹਨਾਂ ਬੱਚੇ ਨੇ ਦੁੱਧ ਵੀ ਪੀ ਕੇ ਜਾਣਾ, ਬੱਚੇ ਨੇ ਰੋਟੀ ਵੀ ਖਾਣੀ ਹੈ, ਹੋਰ ਵੀ ਬੱਚੇ ਦੇ ਖਰਚੇ ਨੇ, ਕੋਈ ਪਰਸਨਲ ਖਰਚੇ ਵੀ ਨੇ। ਸਾਰੇ ਖਰਚੇ ਸਰਕਾਰਾਂ ਪੂਰੀਆਂ ਨਹੀਂ ਕਰ ਸਕਦੀਆਂ।
ਹੂੰ
ਜੇ ਆਪਾਂ ਗੱਲ ਕਰੀਏ ਕਮਾਈ ਦੀ, ਹੁਣ ਇੱਕ ਡਰਾਈਵਰ ਵਿਚਾਰਾ ਇੱਕ ਡਰਾਈਵਰ ਹੈ, ਉਹਦੀ ਕਿੰਨੀ ਕੁ ਕਮਾਈ ਹੋ ਜੂਗੀ ਕਿ ਉਹ ਦੋ ਚਾਰ ਬੱਚੇ ਵੀ ਪਾਲ ਲਵੇ, ਮਾਂ ਪਿਓ ਵੀ ਨਾਲ ਹੋ ਸਕਦਾ, ਮਕਾਨ ਵੀ ਕਿਰਾਏ 'ਤੇ ਹੋ ਸਕਦਾ। ਕਈ ਤਰ੍ਹਾਂ ਦੀਆਂ ਮਜਬੂਰੀਆਂ ਨੇ, ਇਹਨਾਂ ਮਜਬੂਰੀਆਂ ਕਰਕੇ ਵੀ ਕਈ ਇਹੋ ਤਰ੍ਹਾਂ ਦੇ ਕੰਮ ਡਰਾਈਵਰ ਨੂੰ ਕਰਨੇ ਪੈ ਜਾਂਦੇ ਨੇ, ਨਾ ਚਾਹੁੰਦੇ ਹੋਏ ਵੀ।
ਹੂੰ
ਨਹੀਂ ਕਰਨੇ ਚਾਹੀਦੇ। ਅਸੀਂ ਵੀ ਕਹਿੰਦੇ ਡਰਾਈਵਰਾਂ ਨੂੰ ਇਹ ਜਿਹਾ ਕੰਮ ਗਲਤ, ਕੋਈ ਕੰਮ ਨਾ ਕਰੋ, ਨਹੀਂ ਕਰਨਾ ਚਾਹੀਦਾ, ਪਰ ਕੀ ਕਰ ਸਕਦੇ ਆ?
ਹੂੰ
ਜਿੱਥੇ ਤੱਕ ਟਰਾਂਸਪੋਰਟਰ ਆਪਣੀ ਸੇਫ ਸਾਈਡ ਵੀ ਕਰਦੇ ਨੇ। ਇਵਨ ਜੇ ਮੈਂ ਆਪਣੀ ਗੱਲ ਕਰਾਂ, ਜਦੋਂ ਅਸੀਂ ਡਰਾਈਵਰ ਰੱਖਦੇ ਹਾਂ, ਅਸੀਂ ਹਰ ਡਰਾਈਵਰ ਤੋਂ ਇੱਕ ਹਲਫੀਆ ਬਿਆਨ ਲੈਂਦੇ ਹਾਂ, ਜਿਹਨੂੰ ਆਪਾਂ ਐਫੀਡੇਵਿਟ ਕਹਿੰਦੇ ਹਾਂ।
ਹੂੰ ਐਫੀਡੇਵਿਟ ਕਹਿੰਦੇ।
ਉਹਦੇ ਉੱਪਰ ਸਾਰੇ ਟਰਮ ਐਂਡ ਕੰਡੀਸ਼ਨ ਅਸੀਂ ਲਿਖਵਾਈ ਹੁੰਦੀ ਹੈ।
ਹੂੰ ਇੱਕ ਇੱਕ ਇਹ ਕਿਹੜੀ ਹੁੰਦੀ ਟਰਮਸ ਇਹਦੇ ਵਿੱਚ?
ਇਹ ਇਹਦੇ ਵਿੱਚ ਆਪਾਂ ਜਦੋਂ ਡਰਾਈਵਰ ਰੱਖਦੇ ਹਾਂ ਜੀ, ਮਤਲਬ ਜਿਵੇਂ ਟਰਮ ਕੰਡੀਸ਼ਨ ਆਪਾਂ ਕਹਿੰਦੇ ਕਿ ਤੂੰ ਕੋਈ ਵੀ ਗੈਰ ਕਾਨੂੰਨੀ ਕੰਮ ਕਰੇਗਾ ਤਾਂ ਉਹਦਾ ਜ਼ਿੰਮੇਦਾਰ ਤੂੰ ਹੋਏਗਾ।
ਹੂੰ ਹੂੰ
ਤੂੰ ਲਿਖ ਕੇ ਦੇ ਕਿ ਮੇਰਾ ਮਾਲਕ ਕਿਸੇ ਤਰ੍ਹਾਂ ਵੀ ਮੇਰੇ ਨਾਲ ਨਹੀਂ ਹੁੰਦਾ, ਮੇਰਾ ਸਟਾਫ ਦਾ ਕੋਈ ਬੰਦਾ ਮੇਰੇ ਨਾਲ ਨਹੀਂ ਹੁੰਦਾ, ਮੈਂ ਇਕੱਲਾ ਇਕੱਲਾ ਹੀ ਆਪਣੀ ਗੱਡੀ ਲੈ ਕੇ ਆਪਣੇ ਰੂਟ 'ਤੇ ਜਾਂਦਾ, ਇਕੱਲਾ ਹੀ ਮੈਂ ਵਾਪਸ ਆਉਂਦਾ।
ਹੂੰ
ਮੈਂ ਕੋਈ ਰਸਤੇ ਵਿੱਚ ਇਲੀਗਲ ਹੋਰ ਵੀ ਕੰਮ ਕਈ ਨੇ, ਕੋਈ ਗੈਸ ਸਿਲੰਡਰ ਰੱਖਦਾ, ਕੋਈ ਪੈਟਰੋਲ, ਕੋਈ ਡੀਜ਼ਲ, ਕੋਈ ਬੇਵਾਕਫ ਸਵਾਰੀ ਬਿਠਾਉਣਾ, ਤਾਂ ਹਰ ਚੀਜ਼ ਦਾ ਮੈਂ ਆਪਣਾ ਜ਼ਿੰਮੇਦਾਰ ਆਪ ਹਾਂ। ਇਹਦੇ ਵਿੱਚ ਮੇਰੇ ਮਾਲਕ ਦਾ ਜਾਂ ਮੇਰੇ ਮਾਲਕ ਦੇ ਸਟਾਫ ਦਾ ਜਾਂ ਦਫ਼ਤਰ ਦੇ ਸਟਾਫ ਦਾ ਕੋਈ ਮਤਲਬ ਨਹੀਂ। ਇੱਕ ਇਹਨੂੰ ਆਪਾਂ ਡਰਾਵਾ ਵੀ ਕਹਿ ਲਈਏ, ਇੱਕ ਮਾਲਕ ਦੀ ਸੇਫ ਸਾਈਡ ਵੀ ਕਹਿ ਲਈਏ, ਪਰ ਫਿਰ ਵੀ ਸਭ ਕੁਝ ਹੁੰਦੇ ਹੋਏ ਵੀ ਡਰਾਈਵਰ ਦੀ ਕਈ ਵਾਰੀ ਇਹ ਜਿਹੀ ਮਜਬੂਰੀ ਹੋ ਜਾਂਦੀ ਹੈ ਪੈਸੇ ਕਮਾਉਣ ਵਾਸਤੇ ਜੋ ਇਹੋ ਜਿਹਾ ਕੰਮ ਕਰ ਬੈਠਦਾ।
ਹੂੰ ਤੁਸੀਂ ਹੁਣ ਸ- ਅ, ਇਹਦੀ ਗੱਲ ਕੀਤੀ ਵੀ ਜੇ ਕੋਈ ਸਵਾਰੀ ਵੀ ਬਿਠਾਉਂਦਾ ਹੈ ਰਸਤੇ ਵਿੱਚ। ਹੁਣ ਅੱਜ ਕੱਲ੍ਹ ਸੋਲੋ ਜਿਹੜੀ ਟਰੈਵਲਿੰਗ ਬਹੁਤ ਚੱਲਦੀ ਆ, ਲੋਕ ਇਕੱਲੇ ਅ, ਨਿਕਲ ਜਾਂਦੇ ਨੇ ਵੀ ਅਸੀਂ ਟਰੈਵਲਿੰਗ ਕਰਨੀ ਹੈ, ਬੈਕ ਪੈਕ ਪਾਇਆ ਹੁੰਦਾ ਵਾ, ਤੇ ਉਹ ਜਦੋਂ ਟਰੱਕ ਵਾਲਿਆਂ ਨੂੰ ਹੱਥ ਦੇ ਦਿੰਦੇ ਵੀ ਸਾਨੂੰ ਬਿਠਾ ਲਓ, ਟਰੱਕ ਡਰਾਈਵਰ ਦੇਖ ਲੈਂਦਾ ਵੀ ਸੂਟ ਬੂਟ ਪਾਇਆ ਹੋਇਆ ਵਾ, ਵਧੀਆ ਤਰੀਕੇ ਕੱਪੜੇ ਪਾਏ, ਘੁੰਮਣ ਫਿਰਨ ਨੂੰ ਆਇਆ, ਵੀ ਉਹਨਾਂ ਨੂੰ ਵੀ ਬਿਠਾ ਲੈਂਦੇ। ਕਈ ਵਾਰ ਐਦਾਂ ਦਾ ਕੇਸ ਬਣ ਜਾਵੇ, ਫਿਰ ਵੀ ਉਹੀ ਜ਼ਿੰਮੇਵਾਰ ਹੈ, ਫਿਰ ਅ, ਇਕੱਲੇ ਨੂੰ ਮੰਨਿਆ ਜਾਊਗਾ?
ਦੇਖੋ, ਰਸਤੇ ਵਿੱਚ ਕੋਈ ਸਵਾਰੀ ਖੜੀ ਆ, ਅਗਰ ਉਹ ਅਪਡੇਟ ਆ, ਚੰਗੇ ਕੱਪੜੇ ਪਾਏ ਨੇ, ਡਰਾਈਵਰ ਨੂੰ ਇੰਜ ਲੱਗਦਾ ਵੀ ਇਹ ਕੋਈ ਅੱਛਾ ਆਦਮੀ ਹੈ, ਕੋਈ ਜ਼ਿੰਮੇਦਾਰ ਆਦਮੀ ਹੈ, ਪਰ ਡਰਾਈਵਰ ਕਿਸੇ ਦੇ ਅੰਦਰ ਨਹੀਂ ਵੜਿਆ ਜਿਹਦੇ ਅੰਦਰ ਕੀ ਆ।
ਹੂੰ ਹੂੰ
ਅੱਛਾ ਆਦਮੀ ਵੀ ਮਾੜਾ ਹੋ ਸਕਦਾ, ਅੱਛੇ ਆਦਮੀ ਕੋਲ ਵੀ ਮਾੜੀ ਚੀਜ਼ ਹੋ ਸਕਦੀ ਹੈ, ਉਹਦੇ ਵੀ ਮਾੜੇ ਵਿਚਾਰ ਹੋ ਸਕਦੇ ਨੇ, ਉਹਦੇ ਮਨ 'ਚ ਕੀ ਹੈ, ਇਹ ਡਰਾਈਵਰ ਨਹੀਂ।
ਹੂੰ ਹੂੰ